ਕੀ ਕੀਤਾ? ਲੋਕਾਂ ਨੇ ਬਾਹਰੋਂ ਬੰਦ ਕਰਤੇ। ਜਦੋਂ ਬਾਹਰ ਨਿਕਲਣ ਲੱਗੇ, ਕਹਿੰਦੇ ਖੁੱਲਦਾ ਨਹੀਂ। ਉਹ ਕਹਿੰਦੇ ਨਹੀਂ ਜੀ, ਇਹ ਤਾਂ ਬਾਹਰੋਂ ਲਾ ਗਏ ਲੋਕ, ਹੁਣ ਰਹੋ ਉੱਥੇ ਹੀ ਹੁਣ। ਇੱਥੇ ਚੀਕੂ, ਸੀਤਾਫਲ ਬੜੇ ਇੱਥੇ ਦੇਖੇ ਨੇ। ਮੈਂ ਤਾਂ ਬਾਈ ਗੋਡ ਜਿਹੜੇ ਘਰ 'ਚ ਉੱਥੇ ਰਹਿੰਦੀ ਸੀ, ਅਰੂਸਾ ਰਹਿੰਦੀ ਸੀ ਉੱਥੇ, ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਪਹਿਲਾਂ। ਮੈਂ ਕਿਹਾ ਪਤਾ ਨਹੀਂ ਕਿੰਨੇ ਕੁ ਪਾਪ ਹੋਏ ਹੋਣੇ ਇੱਥੇ, ਪੈੜਾ ਹੀ ਮਾੜਾ। ਮੈਂ ਕਿਹਾ ਹੋਰ ਨੈਗੇਟਿਵਿਟੀ ਭਰੀ ਪਈ ਹੈ, ਨੈਗੇਟਿਵਿਟੀ। ਸੋਫੇ ਬਦਲਾਏ ਮੈਂ ਤਾਂ। ਮੈਂ ਕਿਹਾ ਇਹਨਾਂ ਸੋਫਿਆਂ ਤੇ ਬਹਿ ਕੇ ਬੜੇ ਗਲਤ ਫੈਸਲੇ ਹੋਏ ਹੋਏ ਨੇ, ਸਹੀ ਕਰਾਂਗੇ, ਸਹੀ ਕਰਾਂਗੇ। ਸੋ ਵੀਰੋ, ਹਾਂਜੀ, 2 ਕੁ ਵਜੇ ਨੂੰ, 4 ਤਰੀਕ ਨੂੰ 2 ਕੁ ਵਜੇ ਨੂੰ। ਨਹੀਂ ਨਹੀਂ, 2 ਤਾਂ ਜ਼ਿਆਦੇ ਨੇ। ਦੇਖੋ, ਡੂਢ ਤੇ ਸੌਦਾ ਮੁੱਕ ਕਰਦੇ ਆਂ। 1:35 ਤੇ ਚਲੋ, ਨਾ ਤੇਰੇ ਨਾ ਮੇਰੇ। 1:35 ਤੇ ਅਨੰਦਪੁਰ ਸਾਹਿਬ ਦਾ ਰਿਜ਼ਲਟ ਆ ਜਾਊਗਾ ਜੀ। ਲੋ ਕਹਿਤਾ ਜੀ। ਦੋਨੋਂ ਦੋਨੋਂ ਹੱਥ ਉੱਪਰ ਕਰਕੇ ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਕੰਗ ਸਾਹਿਬ ਤੁਹਾਡਾ ਸਵਾਗਤ ਵੀ ਕਰਨਗੇ, ਧੰਨਵਾਦ ਵੀ ਕਰਨਗੇ।
ਬਹੁਤ ਬਹੁਤ ਧੰਨਵਾਦ। ਪੰਜਾਬੀਓ, ਅੱਜ ਤੁਸੀਂ ਆਪਣੇ ਹਰਮਨ ਪਿਆਰੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੂੰ ਆਸ਼ੀਰਵਾਦ ਔਰ ਸੁਣਨ ਆਏ ਹੋ। ਜਿੱਡੀ ਵੱਡੀ ਤਾਦਾਦ 'ਚ ਤੁਸੀਂ ਆਏ ਹੋ, ਜਿਹੜੇ ਤੁਸੀਂ ਇੱਕ ਇੱਕ ਕਦਮ ਚੱਲ ਕੇ ਆਏ ਹੋ, ਤੁਹਾਡੇ ਹਰੇਕ ਚੱਲਿਆ ਕਦਮ ਸਾਡੇ ਸਿਰ ਮੱਥੇ, ਔਰ ਉਮੀਦ ਕਰਦੇ ਹਾਂ ਇਸੇ ਤਰੀਕੇ ਨਾਲ ਤੁਹਾਡਾ ਸਾਨੂੰ ਆਸ਼ੀਰਵਾਦ, ਤੁਹਾਡਾ ਪਿਆਰ ਹਮੇਸ਼ਾ ਮਿਲਦਾ ਰਹੂਗਾ। ਔਰ ਮਾਨ ਸਾਹਿਬ ਦੀ ਅਗਵਾਈ 'ਚ, ਮਾਨ ਸਾਹਿਬ ਦੀ ਅਗਵਾਈ 'ਚ ਆਪਾਂ ਇਸੇ ਤਰੀਕੇ ਨਾਲ ਪੰਜਾਬ ਨੂੰ ਅੱਗੇ ਵਧਾਉਂਦੇ ਰਵਾਂਗੇ, ਆਪਣਾ ਹਿੱਸਾ ਪਾਉਂਦੇ ਰਵਾਂਗੇ। ਸਾਰੇ ਹੀ ਸਤਿਕਾਰਯੋਗ ਪਤਵੰਤਿਆਂ ਦਾ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ, ਬਜ਼ੁਰਗੋ, ਵੱਡੇ ਭਰਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਰੜ ਵਾਲੇ ਸਾਰੇ ਬਾਜ਼ਾਰ ਦੇ ਸਾਰੇ ਸਤਿਕਾਰਯੋਗ ਪਤਵੰਤਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।